ਕਹਿੰਦੇ ਜਿਹੜੇ ਗੈਂਡਿਆਂ ਦੇ ਸ਼ਿਕਾਰ ਕਰਦੇ ਰਾਈਨੋ ਦੇ, ਤੇ ਉਹਨਾਂ ਦੀ ਕਹਿੰਦੇ ਹੁਣ ਖੈਰ ਨਹੀਂ, ਉਹਨਾਂ ਨੂੰ ਕੀ ਹੋਊਗਾ?
ਸਬਰੀਨ, ਗੈਂਡੇ ਜਿਹੜੇ ਨੇ ਜੀ, ਰਾਈਨੋ ਹੈਗੇ ਨੇ, ਇਹਨਾਂ ਦੀ ਸਭ ਤੋਂ ਵੱਧ ਗਿਣਤੀ ਜਿਹੜੀ ਆ ਸਾਊਥ ਅਫਰੀਕਾ ਦੇ ਵਿੱਚ ਦੱਸੀ ਜਾਂਦੀ ਆ, ਦੱਖਣੀ ਅਫਰੀਕਾ ਦੇ ਵਿੱਚ। ਤੇ ਇਹਨਾਂ ਦੇ ਨੱਕ ਦੇ ਉੱਤੇ ਇੱਕ ਸਿੰਗ ਹੁੰਦਾ ਬੜਾ ਸਖਤ ਜਿਹਾ, ਉਹਨੂੰ ਪੋਚਿੰਗ ਜਿਹੜੀ ਸ਼ਿਕਾਰ ਕੀਤਾ ਜਾਂਦਾ, ਪੋਚਿੰਗ ਕਹਿ ਦਿੰਦੇ ਨੇ, ਤੇ ਪੋਚਿੰਗ ਉਹ ਫਿਰ ਵੇਚਿਆ ਜਾਂਦਾ। ਉਹਨੂੰ ਬਲੈਕ ਮਾਰਕੀਟ ਦੇ ਵਿੱਚ ਏਸ਼ੀਆ ਦੇ ਵਿੱਚ ਹੋਰ ਕਈ ਜਗ੍ਹਾ ਤੇ ਉਹਨੂੰ ਵੇਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜੋ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੈਰ ਕਾਨੂੰਨੀ ਗਤੀਵਿਧੀ ਹੈ। ਸੋ ਉਹਦੇ ਬਾਰੇ ਕੀ ਖੋਜ ਕੀਤੀ ਹੈ ਸਾਇੰਸਦਾਨਾਂ ਨੇ, ਕੀ ਤਰੀਕਾ ਲੱਭਿਆ, ਉਹ ਗੱਲ ਕਰਦੇ ਹਾਂ। ਇਹ ਜਿਹੜੇ ਰਾਈਨੋਸ ਨੇ ਜੀ, ਸਾਊਥ ਅਫਰੀਕਾ ਦੇ ਵਿੱਚ ਸਭ ਤੋਂ ਵੱਧ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਹੈਗੇ ਨੇ, ਪਰ ਸ਼ਿਕਾਰ ਵੀ ਬਹੁਤ ਹੋ ਰਿਹਾ। ਉਸ ਸ਼ਿਕਾਰ ਨੂੰ ਰੋਕਣ ਲਈ ਪਹਿਲਾਂ ਇਹ ਵੀ ਕੋਸ਼ਿਸ਼ ਕੀਤੀ ਗਈ ਕਿ ਉਹਨਾਂ ਦਾ ਜਿਹੜਾ ਨੱਕ ਦੇ ਉੱਪਰ ਸਿੰਗ ਹੈ ਉਹ ਕੱਟ ਦਿੱਤਾ ਜਾਵੇ ਪਹਿਲਾਂ ਹੀ। ਫਿਰ ਜਦੋਂ ਉਹ ਹੀ ਨਹੀਂ ਹੋਵੇਗਾ ਤੇ ਫਿਰ ਸ਼ਿਕਾਰ ਉਹਦਾ ਕਿਉਂ ਕਰੇਗਾ ਕੋਈ? ਇਹ ਜ਼ਿੰਬਾਬਵੇ ਦੇ ਵਿੱਚ ਕੋਸ਼ਿਸ਼ ਕੀਤੀ ਗਈ ਸੀ, ਫਿਰ ਪਤਾ ਨਹੀਂ ਉਸਦਾ ਕੀ ਬਣਿਆ। ਪਰ ਜਦੋਂ ਹੁਣ ਉਹ ਸ਼ਿਕਾਰ ਰੁਕ ਨਹੀਂ ਰਿਹਾ ਤਾਂ ਸਾਊਥ ਅਫਰੀਕਾ ਦੇ ਸਾਇੰਟਿਸਟ ਜਿਹੜੇ ਨੇ, ਉਹਨਾਂ ਨੇ ਕਈ ਯੂਨੀਵਰਸਿਟੀਆਂ ਦੇ ਨਾਲ ਰਲ ਕੇ ਰੇਡੀਓ ਐਕਟਿਵ ਜਿਹੜਾ ਮਟੀਰੀਅਲ ਹੈ ਜੀ, ਉਹ ਉਹਨਾਂ ਦਾ ਜਿਹੜਾ ਨੱਕ ਦੇ ਉੱਪਰ ਹੌਰਨ ਲੱਗਾ ਹੋਇਆ ਉਹਦੇ ਵਿੱਚ ਇੰਜੈਕਟ ਕਰਨਾ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਕਿ ਅਸੀਂ ਇਹ ਚੈੱਕ ਕਰ ਲਿਆ, ਇਹਦੇ ਤੇ ਖੋਜ ਪੂਰੀ ਸਾਡੀ ਹੋ ਚੁੱਕੀ ਹੈ ਤੇ ਬਿਲਕੁਲ ਹਾਰਮਲੈਸ ਹੈ ਇਹ, ਰਾਈਨੋ ਨੂੰ ਇਸ ਦਾ ਕੋਈ ਨੁਕਸਾਨ ਨਹੀਂ ਹੋਵੇਗਾ। ਪਰ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਉਹ ਜਿਹੜਾ ਰੇਡੀਓ ਐਕਟਿਵ ਮਟੀਰੀਅਲ ਹੈ, ਉਹਨਾਂ ਨੂੰ ਇਸ ਨੁਕਸਾਨ ਤੋਂ ਕਿਵੇਂ ਬਚਣਗੇ ਰਾਈਨੋ ਉਹਦੇ ਕੋਲੋਂ? ਪਰ ਉਹ ਕਰੇਗਾ ਕੀ ਜਿਹੜਾ ਰੇਡੀਓ ਐਕਟਿਵ ਮਟੀਰੀਅਲ ਹੈ? ਉਹ ਕਹਿੰਦੇ ਰੇਡੀਓ ਐਕਟਿਵ ਮਟੀਰੀਅਲ ਹੈ ਉਹਦੇ, ਕਿਉਂਕਿ ਉਹ ਉਸ ਨੂੰ ਲੱਭਣ ਵਾਸਤੇ ਕਈ ਜਿਹੜੇ ਸੈਂਸਰ ਹੁੰਦੇ ਨੇ ਉਹ ਬੜੇ ਵਧੀਆ ਕੰਮ ਕਰਦੇ ਨੇ। ਜਿਹੜਾ ਰੇਡੀਓ ਐਕਟਿਵ ਮਟੀਰੀਅਲ ਉਹਨਾਂ ਦੇ ਸਿੰਗ ਦੇ ਵਿੱਚ ਇੰਜੈਕਟ ਕੀਤਾ ਜਾ ਰਿਹਾ, ਜਦੋਂ ਉਹਨਾਂ ਦਾ ਸ਼ਿਕਾਰ ਕਰਕੇ, ਪੋਚਿੰਗ ਕਰਕੇ, ਸਿੰਗ ਕੱਟ ਕੇ ਜਿਹੜਾ ਹੈ ਉਹ ਬਲੈਕ ਮਾਰਕੀਟ ਦੇ ਵਿੱਚ ਕੰਟੇਨਰਾਂ ਵਿੱਚ ਜਾਂ ਕਿਸੇ ਤਰੀਕੇ ਲੱਦ ਕੇ ਭੇਜਿਆ ਜਾਇਆ ਕਰੇਗਾ ਸਮਾਨ ਦੇ ਵਿੱਚ ਲੁਕੋ ਕੇ, ਤਾਂ 40-40 ਫੁੱਟ ਦੀ ਦੂਰੀ ਤੱਕ ਸੈਂਸਰਾਂ ਨਾਲ ਉਹ ਟਰੇਸ ਹੋ ਜਾਵੇਗਾ ਰੇਡੀਓ ਐਕਟਿਵ ਮਟੀਰੀਅਲ ਤੇ ਪਤਾ ਲੱਗ ਜਾਵੇਗਾ ਕਿ ਇੱਥੇ ਕੀ ਹੈ। ਤੇ ਇਹ ਖੋਜ ਉਹਨਾਂ ਨੇ ਖੁਦ ਨਹੀਂ ਕੀਤੀ, ਇੰਟਰਨੈਸ਼ਨਲ ਐਟੋਮਿਕ ਐਨਰਜੀ ਏਜੰਸੀ ਦੇ ਨਾਲ ਰਲ ਕੇ ਕੀਤੀ ਹੈ। ਤੇ 40 ਫੁੱਟ ਜਿਹੜੀ ਸ਼ਿਪਿੰਗ ਕੰਟੇਨਰ ਹੈਗੇ ਨੇ ਉਹਨਾਂ ਦੇ ਵਿੱਚੋਂ ਵੀ ਲੱਭ ਸਕਣਗੇ ਕਿ ਕਿਉਂ, ਕਿੱਥੇ ਤੇ ਕਿਵੇਂ ਜਿਹੜਾ ਸਿੰਗ ਉਸ ਦਾ ਲੁਕੋਇਆ ਗਿਆ। ਤੇ ਸਾਊਥ ਅਫਰੀਕਾ ਦੇ ਵਿੱਚ 2021 ਤੋਂ ਲੈ ਕੇ ਦੱਸਿਆ ਜਾਂਦਾ ਕਿ ਹੁਣ ਤੱਕ 400 ਤੋਂ ਵੱਧ ਜਿਹੜੇ ਨੇ ਉਹ ਰਾਈਨੋ ਉਹਨਾਂ ਦਾ ਸ਼ਿਕਾਰ ਕੀਤਾ ਜਾ ਚੁੱਕਾ ਹੈ। ਇਹਨੂੰ ਰਵਾਇਤੀ ਦਵਾਈਆਂ ਦੇ ਵਿੱਚ ਵਰਤਿਆ ਜਾਂਦਾ ਹੈ ਤੇ ਸਟੇਟਸ ਸਿੰਬਲ ਵੀ ਹੈ, ਜਿਵੇਂ ਕਿ ਹੁੰਦਾ ਹੀ ਹੈ। ਵਾਈਟ ਰਾਈਨੋਜ਼ ਜਿਹੜੇ ਨੇ ਉਹਨਾਂ ਨੂੰ ਖਤਰਾ ਹੈ ਉਹਨਾਂ ਦੀ ਪ੍ਰਜਾਤੀ ਨੂੰ, ਜਦ ਕਿ ਜਿਹੜੇ ਬਲੈਕ ਰਾਈਨੋਜ਼ ਨੇ ਉਹ ਕ੍ਰਿਟੀਕਲੀ ਇੰਡੇਂਜਰਡ ਨੇ। ਇੱਕ ਇੰਡੇਂਜਰਡ ਹੁੰਦਾ, ਇੱਕ ਕ੍ਰਿਟੀਕਲੀ ਇੰਡੇਂਜਰਡ, ਭਾਵ ਉਹਨਾਂ ਦੀ ਹੋਂਦ ਨੂੰ ਬਹੁਤ ਵੱਡਾ ਖਤਰਾ ਹੈ ਜੀ। ਸੋ ਇਹ ਸਾਇੰਸਦਾਨਾਂ ਨੇ ਤਰੀਕਾ ਲੱਭਿਆ।